ਵੀ ਮੇਰੇ ਸਿੱਖ ਦੇ ਜੀਵਨ ਦੇ ਅੰਦਰ ਇਹ ਚਾਰੋਂ ਕੁਆਲਿਟੀਆਂ ਹੋਣੀਆਂ ਚਾਹੀਦੀਆਂ। ਇੱਕ ਘਰ ਮਨੁੱਖ ਬਣਾਉਂਦਾ ਹੈ ਨਾ, ਮੇਰਾ ਸਿੱਖ ਰਾਜ ਵੀ ਕਰੇ ਤੇ ਉਹਦੇ ਰਾਜ ਦੇ ਅੰਦਰ ਅੱਜ ਸਾਡੀ ਪ੍ਰੋਬਲਮ ਇਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਸਤ ਮੈਂ ਭੋਗੀ। ਗੁਰ ਪਿਆਰੀ ਸਾਜੀ ਨਵਾਜੀ ਸਾਧ ਸੰਗਤ ਜੀ, ਇਹਨਾਂ ਪੰਕਤੀਆਂ ਦੇ ਅੰਦਰ ਮਹਾਰਾਜ ਨੇ ਬੜਾ ਪਿਆਰਾ ਸੁਨੇਹਾ ਸਾਡੀ ਝੋਲੀ 'ਚ ਪਾਇਆ, ਬੜਾ ਪਿਆਰਾ ਸੰਦੇਸ਼ ਹੈ, ਮੈਸੇਜ ਹੈ। ਇਹਨੂੰ ਅਸੀਂ ਸਮਝ ਲਈਏ ਨਾ ਤੇ ਸਾਡੇ ਜੀਵਨ ਦੇ ਅੰਦਰ ਆਉਣ ਵਾਲੀ ਇੱਕ ਵੱਡੀ ਰੁਕਾਵਟ ਦਾ ਹੱਲ ਹੋ ਸਕਦਾ। ਉਹ ਰੁਕਾਵਟ ਕੀ ਹੈ? ਮਹਾਰਾਜ ਨੇ ਨਾ ਸਿੱਖ ਦੇ ਜੀਵਨ ਦੀ ਗੱਲ ਕੀਤੀ, ਕਹਿੰਦੇ ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਸਤ ਮੈਂ ਭੋਗੀ। ਵੀ ਮੇਰੇ ਸਿੱਖ ਦੇ ਜੀਵਨ ਦੇ ਅੰਦਰ ਇਹ ਚਾਰੋਂ ਕੁਆਲਿਟੀਆਂ ਹੋਣੀਆਂ ਚਾਹੀਦੀਆਂ। ਉਹਦਾ ਰੱਬ ਦੇ ਨਾਲ ਮਿਲਾਪ ਵੀ ਹੋਵੇ ਤੇ ਉਹ ਆਪਣੇ ਹਿਰਦੇ ਦੇ ਉੱਤੇ ਰਾਜ ਵੀ ਕਰਦਾ ਹੋਵੇ, ਉਹ ਗ੍ਰਸਤ ਦੇ ਅੰਦਰ ਰਹਿ ਕੇ ਆਪਣੀ ਜ਼ਿੰਮੇਵਾਰੀ ਵੀ ਨਿਭਾਏ ਤੇ ਜੋਗੀਆਂ ਵਾਂਗੂ, ਜੋਗੀ ਦਾ ਮੀਨਿੰਗ ਇੱਥੇ ਹੈ ਮਿਲਾਪ, ਜਿਹੜਾ ਪਰਮੇਸ਼ਰ ਦੇ ਮਿਲਾਪ ਦੇ ਰਾਹ ਤੇ ਤੁਰਿਆ ਹੈ। ਉਸ ਜੋਗੀ ਦੀ ਗੱਲ ਨਹੀਂ ਕੀਤੀ ਜਿਹੜਾ ਘਰ-ਬਾਰ ਛੱਡ ਗਿਆ। ਮਹਾਰਾਜ ਕਹਿੰਦੇ ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਸਤ ਮੈਂ ਭੋਗੀ। ਮਹਾਰਾਜ ਕਹਿੰਦੇ ਮੇਰਾ ਸਿੱਖ ਤਪੀਆਂ ਦੇ ਵਿੱਚੋਂ ਵੱਡਾ ਤਪੀ ਬਣੇ, ਪਰ ਉਹ ਤਪੀ ਨਹੀਂ ਜਿਨ੍ਹਾਂ ਨੇ ਆਪਣੇ ਆਲੇ ਦੁਆਲੇ ਅੱਗ ਬਾਲੀ ਤੇ ਆਪਣੇ ਸਰੀਰ ਨੂੰ ਤਕਲੀਫ ਦੇਣੀ ਸ਼ੁਰੂ ਕਰ ਦਿੱਤੀ। ਉਹ ਜੋਗੀ ਨਹੀਂ ਜਿਹੜੇ ਜੋਗੀ ਆਪਣਾ ਘਰ-ਬਾਰ ਛੱਡ ਕੇ ਤੇ ਜੰਗਲਾਂ ਨੂੰ ਚਲੇ ਗਏ। ਉਹ ਰਾਜ ਨਹੀਂ ਜਿਸ ਰਾਜ ਦੇ ਅੰਦਰ ਕਿਸੇ ਨੂੰ ਮਾਰਿਆ, ਕੁੱਟਿਆ, ਕੁਚਲਿਆ ਜਾਏ। ਉਹ ਗ੍ਰਸਤ ਨਹੀਂ ਜਿਹਦੇ ਵਿੱਚ ਸਿਰਫ ਤੇ ਸਿਰਫ ਆਪਣੇ ਬੱਚੇ ਨਜ਼ਰ ਆਉਣ, ਕਿਸੇ ਦੇ ਬੱਚੇ, ਕਿਸੇ ਦਾ ਪਰਿਵਾਰ ਮਨੁੱਖ ਨੂੰ ਨਜ਼ਰ ਹੀ ਨਾ ਆਏ। ਬੜੀ ਸਮਾਜ ਦੀ ਨਾ ਇੱਕ ਸੁਚੱਜੀ ਘਾੜਤ ਸਤਿਗੁਰ ਪਾਤਸ਼ਾਹ ਜੀ ਘੜਨਾ ਚਾਹੁੰਦੇ ਨੇ। ਤੁਸੀਂ ਵੇਖੋ, ਇੱਕ ਘਰ ਮਨੁੱਖ ਬਣਾਉਂਦਾ ਹੈ ਨਾ, ਉਸ ਘਰ ਦੇ ਅੰਦਰ ਹਰ ਇੱਕ ਚੀਜ਼ ਦੀ ਉਹਨੂੰ ਲੋੜ ਹੈ। ਉਸ ਘਰ ਦੇ ਅੰਦਰ ਉਹਨੂੰ ਸੌਣ ਵਾਲੇ ਕਮਰੇ ਦੀ ਵੀ ਲੋੜ ਹੈ ਤੇ ਬੈਠਣ ਵਾਲੀ ਜਗ੍ਹਾ ਦੀ ਵੀ ਲੋੜ ਹੈ। ਉਸ ਕਮਰੇ ਦੇ ਅੰਦਰ ਉਹਨੂੰ ਇੱਕ ਰਸੋਈ ਦੀ ਵੀ ਲੋੜ ਹੈ ਤੇ ਕਿਚਨ ਦੀ ਵੀ ਲੋੜ ਹੈ ਤੇ ਇੱਕ ਵਾਸ਼ਰੂਮ ਦੀ ਵੀ ਲੋੜ ਹੈ, ਹਰ ਇੱਕ ਚੀਜ਼ ਦੀ ਲੋੜ ਹੈ। ਤੇ ਉਹ ਘਰ ਬਣਾਉਂਦਾ ਤੇ ਉਹਦੇ 'ਚ ਨਾ ਹਰ ਇੱਕ ਚੀਜ਼ ਆਪਣੀ ਅਲੱਗ-ਅਲੱਗ ਬਣਾਉਂਦਾ। ਐਸਾ ਨਹੀਂ ਹੁੰਦਾ ਵੀ ਸਾਰੇ ਘਰ ਨੂੰ ਰਸੋਈ ਬਣਾ ਦੇ, ਐਸਾ ਨਹੀਂ ਹੁੰਦਾ ਵੀ ਸਾਰੇ ਘਰ ਦੇ ਵਿੱਚ ਕੁਰਸੀਆਂ ਹੀ ਲਾ ਦੇ ਵੀ ਬੈਠੀ ਜਾਓ। ਫਿਰ ਜੀਵਨ ਸੁਖਾਵੇਂ ਢੰਗ ਦੇ ਨਾਲ ਚੱਲ ਹੀ ਨਹੀਂ ਸਕਦਾ। ਉਹ ਘਰ ਬਣਾਉਣਾ ਤੇ ਘਰ ਦੇ ਅੰਦਰ ਪ੍ਰੋਪਰ ਇੱਕ ਇੱਕ ਚੀਜ਼ ਦੀ ਲੋੜ ਹੁੰਦੀ ਆ। ਉਹ ਵੇਖਦਾ ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਉਹ ਹਰ ਇੱਕ ਚੀਜ਼ ਆਪਣੇ ਘਰ ਕ੍ਰੀਏਟ ਕਰਦਾ, ਪੈਦਾ ਕਰਦਾ।
ਪਰ ਧਰਮ ਦੇ ਨਾਂ ਤੇ ਨਾ ਇੱਕ ਵੱਡੀ ਗੱਲ ਇਹ ਹੈ, ਜਿਹੜਾ ਮਨੁੱਖ ਜਿੱਥੇ ਖੜਿਆ ਹੈ ਨਾ, ਉਹ ਉੱਥੇ ਖੜਿਆ ਹੈ। ਉਹ ਆਪਣੇ ਲਾਈਫ ਸਟਾਈਲ ਦੇ ਅੰਦਰ, ਆਪਣੇ ਜੀਵਨ ਦੇ ਅੰਦਰ ਕੋਈ ਵੀ ਚੇਂਜ ਤੇ ਤਬਦੀਲੀ ਕਰਨ ਵਾਸਤੇ ਤਿਆਰ ਨਹੀਂ ਹੈ। ਮਹਾਰਾਜ ਨੇ ਕਿਹਾ, ਮੇਰਾ ਸਿੱਖ ਰਾਜ ਮੈਂ ਰਾਜ, ਜੋਗ ਮੈਂ ਜੋਗੀ। ਮੇਰਾ ਸਿੱਖ ਰਾਜ ਵੀ ਕਰੇ ਤੇ ਉਹਦੇ ਰਾਜ ਦੇ ਅੰਦਰ ਜਦੋਂ ਉਹਨੂੰ ਪਾਵਰ ਮਿਲੇ, ਜਦੋਂ ਉਹ ਕਿਸੇ ਤਖਤ ਤੇ ਬੈਠੇ, ਜਦੋਂ ਉਹਦੇ ਹੱਥ ਦੇ ਅੰਦਰ ਕੋਈ ਪਾਵਰ ਹੋਵੇ, ਤੇ ਉਹਦੀ ਪਾਵਰ ਦੇ ਹੇਠਾਂ ਆਉਣ ਵਾਲੇ ਲੋਕ ਜਿਹੜੇ ਨੇ ਨਾ, ਆਪਣੇ ਜੀਵਨ ਨੂੰ ਸੁਖਾਵਾਂ ਤੇ ਆਨੰਦਮਈ ਮਹਿਸੂਸ ਕਰ ਸਕਣ। ਕਿਹਾ ਮੇਰਾ ਸਿੱਖ ਮਿਲਾਪ ਕਰੇ, ਪ੍ਰਭੂ ਦੇ ਰਾਹ ਤੇ ਤੁਰੇ, ਜੋਗੀ ਬਣ ਜਾਏ, ਤੇ ਜੋਗੀ ਉਹਦੇ ਸਰੀਰ ਦੇ ਉੱਤੇ, ਉਹਦੇ ਆਲੇ ਦੁਆਲੇ ਵਿਕਾਰ ਉਹਦੇ ਉੱਤੇ ਹਾਵੀ ਨਾ ਹੋ ਸਕਣ। ਆਖਿਆ ਤਪ ਮੈਂ ਤਪੀਸਰ, ਉਹ ਆਪਣੇ ਸਰੀਰ ਨੂੰ ਤਪਾਏ ਵੀ, ਪਰ ਤਪਾਣਾ ਐਵੇਂ ਨਹੀਂ ਵੀ ਆਪਣੇ ਆਲੇ ਦੁਆਲੇ ਅੱਗ ਬਾਲ ਕੇ। ਦੇਖੋ, ਜਦੋਂ ਲੋੜ ਪਏ ਇਹਨਾਂ ਪੈਰਾਂ ਦੇ ਨਾਲ ਭੱਜ ਕੇ ਤੇ ਕਿਸੇ ਦੀ ਮਦਦ ਵਾਸਤੇ ਵੀ ਤੁਰੇ। ਜਦੋਂ ਲੋੜ ਪਏ ਇਹ ਤਨ ਜਿਹੜਾ ਹੈ ਉਹ ਕਿਸੇ ਦੇ ਕੰਮ ਆਏ। ਹਾਂ, ਇਹ ਤਕਲੀਫ ਦੇ ਵਿੱਚ ਇਸ ਤਰ੍ਹਾਂ ਆਪਣੇ ਤਨ ਨੂੰ ਤਪਾਏ। ਦੂਸਰੇ ਸ਼ਬਦਾਂ ਦੇ ਅੰਦਰ ਬੜੇ ਪਿਆਰੇ ਬਚਨ ਮਹਾਰਾਜ ਨੇ ਕਹੇ ਨੇ। ਮਹਾਰਾਜ ਕਹਿੰਦੇ, ਤਪ ਮੈਂ ਤਪੀਸਰ, ਗ੍ਰਸਤ ਮੈਂ ਭੋਗੀ। ਤੇ ਗ੍ਰਸਤ ਦੇ ਅੰਦਰ ਰਹਿੰਦਿਆਂ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਵੀ ਲਏ, ਪਰ ਕਿਸੇ ਦੇ ਬੱਚਿਆਂ ਨੂੰ ਵੀ ਆਪਣੇ ਬੱਚਿਆਂ ਵਰਗਾ ਜਾਣੇ। ਅੱਜ ਸਾਡੀ ਪ੍ਰੋਬਲਮ ਇਹ ਹੈ, ਅਸੀਂ ਜਿੱਥੇ ਜਿਹੜੀ ਜਗ੍ਹਾ ਤੇ ਖੜੇ ਹਾਂ, ਉਸ ਜਗ੍ਹਾ ਤੋਂ ਅਸੀਂ ਹਟਣ ਵਾਸਤੇ ਤਿਆਰ ਨਹੀਂ ਹਾਂ। ਜੇ ਕੋਈ ਗੁਰਦੁਆਰਾ ਸਾਹਿਬ ਜਾ ਕੇ ਤੇ ਝਾੜੂ ਪੋਚਾ ਕਰ ਰਿਹਾ ਨਾ, ਤੇ ਬਸ ਉਹਦੀ ਰੂਟੀਨ ਇਹੀ ਬਣੀ ਹੈ, ਉਹਨੇ ਝਾੜੂ ਪੋਚਾ ਕਰਕੇ ਉੱਥੋਂ ਵਾਪਸ ਆ ਜਾਣਾ। ਮੈਂ ਨਹੀਂ ਕਹਿ ਰਿਹਾ ਨਹੀਂ ਕਰਨਾ ਚਾਹੀਦਾ, ਮੈਂ ਕਹਿੰਦਾ ਗੁਰੂ ਨੇ ਚਾਰੇ ਡਿਊਟੀਆਂ ਸਿੱਖ ਦੀਆਂ ਲਾਈਆਂ। ਮਹਾਰਾਜ ਕਹਿੰਦੇ ਨੇ ਭਾਈ ਉੱਥੇ ਝਾੜੂ ਪੋਚਾ ਵੀ ਲਾ, ਜਗ੍ਹਾ ਦੀ ਸਾਫ਼ ਸਫਾਈ ਵੀ ਕਰ, ਪਰ ਬੈਠ ਕੇ ਬਾਣੀ ਵੀ ਤੇ ਸੁਣ। ਲੰਗਰ 'ਚ ਜਾ ਕੇ ਵੀ ਕੁਝ ਆਪਣੀ ਸੇਵਾ ਦੇ, ਹਰ ਇੱਕ ਸੇਵਾ ਦੇ ਵਿੱਚ ਆਪਣਾ ਹੱਥ ਵੰਡਾ। ਐਸਾ ਨਹੀਂ ਵੀ ਇੱਕ ਚੀਜ਼ ਤੱਕ ਸਾਨੂੰ ਸੀਮਿਤ ਕਰ ਦਿੱਤਾ। ਜਿਹੜਾ ਬੈਠ ਕੇ ਬਾਣੀ ਸੁਣ ਰਿਹਾ, ਉਹ ਕਹਿੰਦਾ ਮੈਂ ਬਾਣੀ ਸੁਣਨੀ ਹੈ, ਮੈਨੂੰ ਸੇਵਾ ਦੀ ਲੋੜ ਕੋਈ ਨਹੀਂ, ਮੈਨੂੰ ਲੰਗਰ 'ਚ ਜਾਣ ਦੀ ਲੋੜ ਕੋਈ ਨਹੀਂ, ਮੈਨੂੰ ਸਾਫ਼ ਸਫਾਈ ਦੀ ਕਿਸੇ ਚੀਜ਼ ਦੀ ਲੋੜ ਕੋਈ ਨਹੀਂ, ਮੈਂ ਇੱਥੇ ਬੈਠ ਕੇ ਬਸ ਉਹੀ ਸੁਣਨੀ। ਜਿਹੜਾ ਬੰਦਾ ਜਿੱਥੇ ਅਟਕਿਆ ਹੋਇਆ ਉਹ ਉੱਥੇ ਹੀ ਅਟਕਿਆ ਹੋਇਆ। ਸਾਰੀਆਂ ਸਾਰੀਆਂ ਜ਼ਿੰਦਗੀਆਂ ਹੋ ਜਾਂਦੀਆਂ। ਮਨੁੱਖ ਆਪਣੇ ਲਾਈਫ ਸਟਾਈਲ ਦੇ ਅੰਦਰ, ਆਪਣੇ ਜ਼ਿੰਦਗੀ ਜਿਊਣ ਦੇ ਢੰਗ ਤੇ ਤਰੀਕੇ ਦੇ ਅੰਦਰ ਬਦਲਾਅ ਕਰਨ ਵਾਸਤੇ ਤਿਆਰ ਨਹੀਂ ਹੈ। ਤੇ ਮਹਾਰਾਜ ਨੇ ਕਿਹਾ ਮੇਰੇ ਸਿੱਖ ਦੇ ਅੰਦਰ ਹਰ ਇੱਕ ਕੁਆਲਿਟੀ ਹੋਣੀ ਚਾਹੀਦੀ ਹੈ, ਉਹ ਰਾਜ ਵੀ ਕਰੇ, ਤਖਤ ਤੇ ਹੀ ਬੈਠੇ ਤੇ ਰਾਜ ਕਰਨ ਦਾ ਢੰਗ ਤੇ ਤਰੀਕਾ ਉਹਦੇ ਕੋਲ ਹੋਵੇ, ਉਹ ਪਰਮੇਸ਼ਰ ਦੇ ਰਾਹ ਦੇ ਮਿਲਾਪ ਤੇ ਚੱਲੇ ਤੇ ਇਹੋ ਜਿਹਾ ਜੋਗੀ ਬਣੇ ਜਿਹਨੂੰ ਵਿਕਾਰ ਦੁਆਰਾ ਤੂੰ ਆਪਣੇ ਹਵਾਲੇ ਨਾ ਕਰ ਸਕਣ। ਕਿਹਾ ਤਨ ਨੂੰ ਤਕਲੀਫ ਦਏ, ਪਰ ਤਕਲੀਫ ਦੇ ਕੇ ਕਿਸੇ ਨੂੰ ਨਵੀਂ ਜ਼ਿੰਦਗੀ ਦੇ ਸਕੇ।
ਉਹ ਗ੍ਰਹਿਸਥ ਦੇ ਅੰਦਰ ਰਹੇ, ਪਰਿਵਾਰ ਦੇ ਅੰਦਰ ਰਹੇ, ਪਰ ਇਹ ਨਹੀਂ ਵੀ ਆਪਣੇ ਪਰਿਵਾਰ ਨੂੰ ਵੇਖਦਾ ਤੇ ਸਾਰੇ ਸਮਾਜ ਨੂੰ ਦੁਖੀ ਕਰ ਮਾਰੇ। ਭਾਈ, ਸਾਨੂੰ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਤੇ ਉੱਥੇ ਇੱਕ ਚੀਜ਼ ਤੇ ਅਟਕੇ ਨਾ ਰਹੀਏ, ਸਗੋਂ ਆਪਣੀ ਬਾਉਂਡਰੀ ਨੂੰ ਥੋੜ੍ਹਾ ਜਿਹਾ ਆਪਣਾ ਘੇਰਾ ਵੱਡਾ ਕਰੀਏ। ਜਿਵੇਂ ਇੱਕ ਘਰ ਦੇ ਅੰਦਰ ਹਰ ਇੱਕ ਚੀਜ਼ ਦੀ ਲੋੜ ਹੁੰਦੀ ਹੈ, ਇਕੱਲੀ ਇੱਕ ਚੀਜ਼ ਰੱਖਿਆ ਨਹੀਂ ਸਰਨਾ। ਕੋਈ ਇਹ ਕਹੇ ਜੀ ਮੈਂ ਬਾਣੀ ਪੜ੍ਹ ਲਈ ਹੈ, ਹੁਣ ਮੈਨੂੰ ਕਿਸੇ ਸੇਵਾ ਦੀ ਲੋੜ ਨਹੀਂ, ਮੈਨੂੰ ਕਿਸੇ ਦੀ ਮਦਦ ਦੀ ਲੋੜ ਨਹੀਂ, ਮੈਂ ਕਿਸੇ ਦੀ ਮਦਦ ਵਾਸਤੇ ਨਹੀਂ ਜਾਣਾ, ਮੈਂ ਬਾਣੀ ਪੜ੍ਹ ਲਈ, ਮੇਰਾ ਕੰਮ ਖਤਮ ਹੋ ਗਿਆ। ਇਹੀ ਹਾਲਤ ਹੋਈ। ਜਿਹੜਾ ਬਾਣੀ ਪੜ੍ਹਨ ਵਾਲਾ ਹੈ ਉਹ ਲੰਗਰ 'ਚ ਜਾ ਕੇ ਸੇਵਾ ਕਰਨ ਨੂੰ ਤਿਆਰ ਨਹੀਂ, ਜਿਹੜਾ ਸੇਵਾ ਕਰ ਰਿਹਾ ਉਹ ਦਰਬਾਰ ਦੇ ਅੰਦਰ ਬਹਿ ਕੇ ਬਾਣੀ ਸੁਣਨ ਨੂੰ ਤਿਆਰ ਨਹੀਂ। ਹਰ ਇੱਕ ਬੰਦੇ ਦੀ ਆਪਣੀ ਕੜਿੱਕੀ ਜਿਹੜੀ ਆ ਹਰ ਇੱਕ ਜਗ੍ਹਾ ਦੇ ਉੱਤੇ ਅੜੀ ਹੋਈ ਹੈ, ਬੰਦਾ ਉਹਨੂੰ ਛੱਡਣ ਵਾਸਤੇ ਤਿਆਰ ਨਹੀਂ। ਤੁਹਾਨੂੰ ਗੁਰੂ ਦੇ ਅੰਦਰ ਹਰ ਇੱਕ ਕੁਆਲਿਟੀ, ਹਰ ਇੱਕ ਤਰ੍ਹਾਂ ਦੀ ਜੇ ਸੇਵਾ ਦੀ ਲੋੜ ਪਈ ਤੇ ਮਹਾਰਾਜ ਲਾਹੌਰ ਜਾਂਦੇ ਨੇ, ਸੇਵਾ ਦੀ ਲੋੜ ਪੈਂਦੀ ਹੈ ਤੇ ਮਹਾਰਾਜ ਮਦਦ ਆਪ ਅੱਗੇ ਹੋ ਕੇ ਕਰਦੇ ਨੇ। ਤੇ ਜੇ ਸੋਹਣੇ ਨਗਰ ਉਸਾਰਨ ਦੀ ਲੋੜ ਪਈ ਤੇ ਮਹਾਰਾਜ ਨੇ ਸੋਹਣੇ ਨਗਰ ਵੀ ਉਸਾਰੇ। ਜੇ ਸ਼ਸਤਰਾਂ ਦੀ ਲੋੜ ਪਈ ਤੇ ਮਹਾਰਾਜ ਨੇ ਸੋਹਣੇ ਤੇ ਸਭ ਤੋਂ ਵਧੀਆ ਸ਼ਸਤਰ ਵੀ ਰੱਖੇ। ਤੇ ਜੇ ਕੁਰਬਾਨੀ ਦੀ ਲੋੜ ਪਈ ਤੇ ਕਿਸੇ ਦੇ ਦੁੱਖ ਦਰਦ ਨੂੰ ਸਮਝਦਿਆਂ ਮਹਾਰਾਜ ਨੇ ਦਿੱਲੀ ਦੇ ਚੌਂਕ, ਚਾਂਦਨੀ ਚੌਂਕ ਵਿਖੇ ਆਪਣੇ ਆਪੇ ਦੀ ਕੁਰਬਾਨੀ ਵੀ ਕੀਤੀ। ਗੁਰੂ ਪਾਤਸ਼ਾਹ ਜੀ ਨੇ ਜ਼ਿੰਦਗੀ ਜੀ ਕੇ ਦੱਸੀ ਹੈ। ਭਾਈ, ਇਹ ਗੱਲ ਸਾਨੂੰ ਵੀ ਚੇਤੇ ਕਰ ਲੈਣੀ ਚਾਹੀਦੀ ਹੈ ਕਿ ਸਿੱਖ ਦਾ ਜੀਵਨ ਇੱਕ ਛੋਟੀ ਜਿਹੀ ਜਗ੍ਹਾ ਤੱਕ ਸੀਮਿਤ ਨਹੀਂ। ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਹਿਸਤ ਮੈਂ ਭੋਗੀ। ਸੋ ਇੰਨੀਆਂ ਕੁ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।